ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਹੈ ਦਿਨ ਮੰਗਲਵਾਰ 15 ਜੁਲਾਈ ਤੇ ਆਓ ਦੇਖੀਏ ਪੰਜਾਬ ਦੀਆਂ ਅੱਜ ਦੀਆਂ ਟੌਪ 25 ਖਬਰਾਂ। ਚਲੋ ਸ਼ੁਰੂ ਕਰਦੇ ਹਾਂ ਮੁੱਖ ਖਬਰਾਂ। ਫੌਜਾ ਸਿੰਘ ਦੀ ਸੜਕ ਹਾਦਸੇ ਵਿੱਚ ਮੌਤ, 114 ਸਾਲਾ ਪ੍ਰਸਿੱਧ ਮੈਰਾਥਨ ਧਾਵਕ ਦੀ ਹਾਦਸੇ ਵਿੱਚ ਮੌਤ ਤੇ ਸ਼ੋਕ ਦੀ ਲਹਿਰ। ਪੰਜਾਬ ਵਿਧਾਨ ਸਭਾ ਵਿਸ਼ੇਸ਼ ਇਜਲਾਸ, ਬੇਅਦਬੀ ਦੇ ਖਿਲਾਫ ਬਿੱਲ ਤੇ ਪਰਚਾ, ਵਿਰੋਧੀ ਧਿਰ ਵੱਲੋਂ ਵੱਡੀ ਮੰਗ। ਨਾਭਾ ਜੇਲ੍ਹ 'ਚ ਵਿਧਾਇਕਾ ਦੀ ਮਜੀਠੀਆ ਨਾਲ ਮੁਲਾਕਾਤ। ਵਿਧਾਇਕਾ ਗਨੀਵ ਕੌਰ ਮਜੀਠੀਆ ਨੇ ਅੱਜ ਨਾਭਾ ਜੇਲ੍ਹ ਵਿੱਚ ਬਿਕਰਮ ਸਿੰਘ ਮਜੀਠੀਆ ਨਾਲ ਕੀਤੀ ਮੁਲਾਕਾਤ। ਮਜੀਠੀਆ ਨੇ ਕੋਰਟ ਵਿੱਚ ਜ਼ਮਾਨਤ ਲਈ ਅਰਜ਼ੀ। ਨਿਊ ਨਾਭਾ ਜੇਲ੍ਹ 'ਚ ਬੰਦ ਮਜੀਠੀਆ ਨੇ ਜ਼ਮਾਨਤ ਲਈ ਕੋਰਟ ਵਿੱਚ ਅਰਜ਼ੀ ਲਾਈ, ਸਰਕਾਰ ਨੂੰ ਨੋਟਿਸ ਜਾਰੀ। ਸ਼੍ਰੀ ਹਰਿਮੰਦਰ ਸਾਹਿਬ ਨੂੰ ਬੰਬ ਧਮਕੀ, ਸ਼੍ਰੀ ਗੁਰੂ ਰਾਮਦਾਸ ਲੰਗਰ ਹਾਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਵਾਲੀ ਈਮੇਲ। ਪੰਜਾਬ ਦੇ 8 ਸੀਨੀਅਰ ਆਈਪੀਐਸ ਅਧਿਕਾਰੀਆਂ ਨੂੰ ਡੀਜੀਪੀ ਰੈਂਕ, ਪੰਜਾਬ ਸਰਕਾਰ ਵੱਲੋਂ ਤਰੱਕੀ। ਪੰਜਾਬ 'ਚ ਮੁਕਤਸਰ ਵਾਲੇ ਖੇਤਰ 'ਚ ਮੀਂਹ ਸ਼ੁਰੂ, ਛਾ ਗਏ ਕਾਲੇ ਬੱਦਲ, ਮੌਸਮ 'ਚ ਬਦਲਾਅ। ਬੇਅਦਬੀ ਬਿੱਲ ਤੇ ਪ੍ਰਗਟ ਸਿੰਘ ਤੇ ਮਨਪ੍ਰੀਤ ਇਯਾਲੀ ਦਾ ਵਿਰੋਧੀ ਸਟੈਂਡ। ਅਮਰੀਕੀ ਬਾਜ਼ਾਰ ਖੋਲ੍ਹਣ ਨਾਲ ਕਿਸਾਨਾਂ ਨੂੰ ਨੁਕਸਾਨ, 1.3 ਲੱਖ ਕਰੋੜ ਦੇ ਨੁਕਸਾਨ ਦੀ ਆਸ਼ੰਕਾ। ਤਲਾਕ ਦੀ ਖੁਸ਼ਖਬਰੀ ਤੇ ਵਿਅਕਤੀ ਨੇ 40 ਲੀਟਰ ਦੁੱਧ ਨਾਲ ਨਹਾਇਆ। ਸਿੱਧੂ ਮੂਸੇਵਾਲੇ ਵੱਲੋਂ 2026 ਵਰਲਡ ਟੂਰ ਦਾ ਐਲਾਨ, ਪ੍ਰਸ਼ੰਸਕਾਂ ਵਿਚਾਲੇ ਤਰਥੱਲੀ। ਪੰਜਾਬ 'ਚ ਫਿਲਮ ਦੀ ਸ਼ੂਟਿੰਗ ਦਾ ਵਿਰੋਧ, ਪਾਕਿਸਤਾਨ ਦਾ ਝੰਡਾ ਲਾਇਆ, ਧਾਰਮਿਕ ਤਣਾਅ। ਪੰਜਾਬ ਵਿਧਾਨ ਸਭਾ ਸੈਸ਼ਨ ਸ਼ੁਰੂ, ਫੌਜਾ ਸਿੰਘ ਨੂੰ ਸਮਰਪਿਤ ਸ਼ਰਧਾਂਜਲੀ। ਦੇਸ਼ 'ਚ 78 ਮਹੀਨਿਆਂ 'ਚ ਸਭ ਤੋਂ ਘੱਟ ਰਿਟੇਲ ਮਹਿੰਗਾਈ, ਲੋਕਾਂ ਨੂੰ ਵੱਡੀ ਰਾਹਤ। ਸਰਕਾਰੀ ਕਰਮਚਾਰੀਆਂ ਦੀ ਤਨਖਾਹ ਵਿੱਚ ਵਾਧਾ, ਸੇਵਾ ਮੁਕਤ ਦੀ ਲਾਭਾਨਵਿਤ। ਬਰਨਾਲਾ, ਪਤੀ ਹੀ ਭਰਾ ਬਣ ਕੇ ਕਰਵਾ ਰਿਹਾ ਪਤਨੀ ਦਾ ਵਿਆਹ, ਬਾਅਦ ਵਿੱਚ ਬਲੈਕਮੇਲ, ਲੱਖਾਂ ਰੁਪਏ ਲੁੱਟੇ। ਫਲੱਡ, ਪੰਜਾਬ ਦੇ ਕਿਸਾਨਾਂ ਨੂੰ ਹੜ੍ਹਾਂ ਦਾ ਖਤਰਾ ਨਹੀਂ, ਰਾਹਤ ਦੀ ਖਬਰ। ਤਲਵੰਡੀ ਵਿੱਚ ਨੌਜਵਾਨਾਂ ਤੇ ਹਮਲਾ, ਜ਼ਖਮੀ ਹਾਲਾਤ ਵਿੱਚ ਹਸਪਤਾਲ ਦਾਖਲ। ਆਰਬੀਆਈ ਵੱਲੋਂ 2000 ਦੇ ਨੋਟ ਵਾਪਿਸ ਲੈਣ ਦਾ ਐਲਾਨ। ਐਸਸੀ ਜਾਤੀ ਪਰਿਵਾਰਾਂ ਦਾ ਕਰਜ਼ਾ ਮੁਆਫ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਯੋਜਨਾ। ਪੰਜਾਬ ਕੈਬਨਿਟ ਮੀਟਿੰਗ, ਹਰ ਪਿੰਡ ਵਿੱਚ ਅਤੀ ਆਧੁਨਿਕ ਸਟੇਡੀਅਮ ਬਣਾਉਣ ਦਾ ਐਲਾਨ। ਤੀਜੀ ਕਲਾਸ ਦੀ ਵਿਦਿਆਰਥਣ ਦੀ ਵਾਟਰ ਬੋਤਲ ਦੇ ਢੱਕਣ 'ਚ ਜੀਭ ਫਸਣ ਦੀ ਘਟਨਾ, ਬਿਨਾਂ ਕੱਟੇ ਕੱਢੀ ਗਈ। ਮਿਸ਼ੇਲ ਸਟਾਰਕ ਵੱਲੋਂ ਨਵਾਂ ਰਿਕਾਰਡ, 19 ਗੇਂਦਾਂ 'ਚ 5 ਵਿਕਟਾਂ। ਮੁੰਬਈ, ਦਿੱਲੀ, ਲੁਧਿਆਣਾ ਸਮੇਤ ਕਈ ਸ਼ਹਿਰਾਂ 'ਚ ਮੌਸਮ ਬਦਲਾ, ਮੌਸਮ ਵਿਭਾਗ ਵੱਲੋਂ ਚੇਤਾਵਨੀ। ਇਹ ਸਨ ਅੱਜ ਦੀਆਂ 25 ਮੁੱਖ ਖਬਰਾਂ। ਉਮੀਦ ਹੈ ਕਿ ਤੁਹਾਨੂੰ ਸਾਡੇ ਨਾਲ ਜੁੜ ਕੇ ਬਹੁਤ ਵਧੀਆ ਲੱਗਿਆ ਹੋਵੇਗਾ। ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਅਤੇ ਆਪਣੇ ਦੋਸਤ ਮਿੱਤਰਾਂ ਨੂੰ ਵੀ।